ਕੀ ਜੋੜਨਾ, ਕੀ ਟੁੱਟ ਗਿਆ ਹੈਂ? ਅੱਜ ਮੇਰੀ ਗੱਲ ਸੁਣ, ਤੂੰ ਸਕੂਲ ਵਾਲੀ ਯੂਨੀਫਾਰਮ ਕਾਹਤੋਂ ਨੀ ਸਕੂਲੇ ਪਾ ਕੇ ਚੱਲਿਆ?
ਅੱਜ ਮੰਮਾ ਨੇ ਉੱਥੋਂ ਲਾਈਟ ਮਾਰਤੀ ਸੀ, ਫਿਰ ਧੋਣੀ।
ਲਾਈਟ ਜਾਂਦੀ ਹੁੰਦੀ ਆ, ਲਾਈਟ ਮਰਦੀ ਨਹੀਂ ਹੁੰਦੀ। ਅੱਜ ਆ ਲਾਈਟ ਚਲੇ ਗਈ ਸੀ, ਲਾਈਟ ਚਲੇ ਗਈ ਸੀ ਤੇ
ਲਾਈਟ ਚਲੀ ਗਈ ਸੀ।
ਤੇ ਕੁਲਵੀਰ ਦੀ ਯੂਨੀਫਾਰਮ ਵਾਸ਼ਿੰਗ ਮਸ਼ੀਨ 'ਚ ਹੀ ਰਹਿ ਗਈ, ਗਿੱਲੀ ਗਿੱਲੀ, ਤੇ ਸੁੱਕੀ ਨਹੀਂ ਬਾਅਦ ਚ। ਤੇ ਕੁਲਵੀਰ ਅੱਜ ਬਿਨਾਂ ਯੂਨੀਫਾਰਮ ਤੋਂ ਚੱਲਿਆ ਤੇ ਦੇਖੋ ਸਕੂਲ ਵਾਲਿਆਂ ਦਾ ਕੀ ਰਿਐਕਟ ਕਰਦੇ ਕੁਲਵੀਰ ਦੇ ਉੱਤੇ। ਤੇ ਤਾਂ ਮੈਂ ਕਹਿ ਦੂੰਗੀ ਉਹਨਾਂ ਨੂੰ, ਆਪ ਤਾਂ ਟੁੱਟ ਜਾਣਾ ਤੇਰਾ। ਤੇ ਕੁਲਵੀਰ ਤਿਆਰ ਹੋ ਕੇ ਤੀਰ ਕਮਾਨ ਨਾਲ ਖੇਡਣ ਲੱਗ ਗਿਆ। ਤੇ ਕੁਲਵੀਰ ਕਹਿੰਦਾ ਮੈਨੂੰ, ਕਹਿੰਦਾ ਕਿ ਦੂਜਾ, ਮੰਮੀ ਅੱਜ ਮੈਨੂੰ ਮੈਡਮ ਪੜ੍ਹਾਉਣਗੇ। ਲੈ ਦੱਸ, ਜੇ ਤੂੰ ਯੂਨੀਫਾਰਮ ਨਹੀਂ ਪਾ ਕੇ ਚੱਲਿਆ, ਇਹਦਾ ਮਤਲਬ ਇਹ ਤਾਂ ਨਹੀਂ ਤੈਨੂੰ ਪੜ੍ਹਾਉਣ ਤੋਂ ਵੀ ਛੁੱਟੀ ਕਰ ਦੇਣਗੇ। ਤੇ ਇੱਕ ਸ਼ਖਸ ਹੋਰ ਆ ਜਿਹੜਾ ਸਵੇਰੇ ਸਵੇਰੇ 4 ਵਜੇ ਹੀ ਜਾ ਕੇ ਤੇ 6 ਵਜੇ ਕੰਮ ਤੋਂ ਮੁੜ ਵੀ ਆਇਆ।
ਠੰਡ ਲੱਗੀ ਜਾਂਦੀ ਹੈ।
ਹੈਂ? 4 ਤੋਂ 6 ਕਿਹੜੀ ਡਿਊਟੀ ਹੈ ਤੇਰੀ, ਦੱਸ ਪਹਿਲਾਂ।
4 ਤੇ ਡਿਊਟੀ ਹੈ ਵਾ, ਹਵਾ ਵਾਲੀ ਡਿਊਟੀ।
ਸਵੇਰੇ 4 ਵਜੇ ਦਾ ਉੱਠ ਕੇ ਭੱਜਿਆ ਫਿਰਦਾ ਤੇ 6 ਵਜੇ, ਮੈਨੂੰ ਉਦੋਂ ਹੀ ਪਤਾ ਲੱਗਾ ਘੰਟੇ ਕੁ ਬਾਅਦ, 6 ਵਜੇ ਆ ਕੇ ਫਿਰ ਗੇਟ ਖੜਕਾਤਾ।
ਚਾਰ ਵਾਰ ਮੈਂ ਸਵਾਈਆ ਬਸ ਬੱਤੀ ਵਾਰ
ਠੰਡ ਵਾਲੀ ਸੀ
ਫਿਰ। ਆਹੋ, ਹੈਗੀ ਸੀ ਠੰਡ ਵਾਲੀ। ਤੇ ਹੋਰ ਦੱਸੋ?
ਹੋਰ ਕੀ ਹਾਲ ਚਾਲ ਆ?
ਹਾਂ। ਕਿੰਨੀ ਵਾਰੀ ਤੈਨੂੰ ਕਿਹਾ ਵੀ ਸਕੂਟਰੀ ਦੂਜੇ ਪਾਸੇ ਕਰਕੇ ਲਾਇਆ ਕਰ। ਹੈਂ, ਤੂੰ ਰੋਜ਼ ਹੀ ਇੱਧਰ ਨੂੰ ਲਾ ਦਿੰਦਾ, ਸਾਨੂੰ ਪਤਾ ਹੀ ਨਹੀਂ ਲੱਗਦਾ।
ਉਹ ਦੇਖੋ, ਸਕੂਟਰੀ ਦਾ ਨੰਬਰ ਪਲੇਟ ਦੇਖੋ।
ਹੈਂ? ਨਹੀਂ, ਅਸੀਂ ਨਹੀਂ ਵੇਖਣੀ ਸਕੂਟਰੀ ਦੀ ਨੰਬਰ ਪਲੇਟ, ਅਸੀਂ ਨਹੀਂ ਵਲੌਗ 'ਚ ਵਿਖਾਉਣੀ। ਨਹੀਂ ਪੁੱਤ, ਅਸੀਂ ਨਹੀਂ ਵਿਖਾਉਣੀ। ਹੋਰ ਦੱਸ, ਹੋਰ ਦੱਸ। ਕੁਲਵੀਰ, ਇੱਧਰ ਆ ਜਾ ਪੁੱਤ, ਕੀ ਕਰੀ ਜਾਂਦਾ? ਕੁਲਵੀਰ, ਬੱਸ ਆ ਗਈ ਲੱਗਦਾ। ਕੁਲਵੀਰ ਬੱਸ, ਕੁਲਵੀਰ, ਉਹ ਵੇ ਬੱਸ ਆ ਗਈ, ਚੱਲ ਆ ਜਾ। ਆਇਆ ਚੱਲ ਗਈ, ਭੱਜਿਆ ਭੱਜਿਆ। ਕੁਲਵੀਰ ਦੀ ਆ ਚੁੱਕੀ ਹੈ ਸਕੂਲ ਵਾਲੀ ਬੱਸ ਤੇ ਆਪਾਂ ਚੱਲੇ ਕੁਲਵੀਰ ਨੂੰ ਸਕੂਲੇ ਚੜਾਉਣ ਤੇ ਬਾਏ ਬਾਏ ਬੋਲਦੇ ਹੁਣ। ਅੱਛਾ, ਰੱਖ ਦੇ, ਆ ਜਾ, ਆ ਜਾ। ਬਾਏ ਬਾਏ ਬੋਲਦੇ ਸਾਰਿਆਂ ਨੂੰ। ਅਸੀਂ ਚੱਲੇ ਸਕੂਲ।
Bye bye.
ਅੱਛਾ ਜੀ, ਬਾਏ ਬਾਏ।
Bye bye Veeru. ਹਾਂ ਵੀਰੂ, ਬਾਏ ਬਾਏ। ਵੀਰੂ, ਬਾਏ ਬਾਏ।
ਇੱਕ ਅੱਜ ਚਾਕਲੇਟ ਤੇ ਇੱਕ ਬਿਸਕੁਟ ਆ। ਅੱਛਾ।
ਕੀ ਨਹੀਂ ਪਾ ਕੇ ਆਉਣੀ?
ਯੂਨੀਫਾਰਮ ਨਹੀਂ ਪਾ ਕੇ ਆਉਣੀ।
ਡੇਅਰੀ ਤੇ ਨੋਟ ਪਾਦਾ। ਲੈ, ਤੈਨੂੰ ਦੱਸਿਆ ਨਹੀਂ ਜਾ ਕੇ, ਕਾਹਤੋਂ ਨਹੀਂ ਪਾ ਕੇ ਗਿਆ ਸੀਗਾ?
ਦੱਸਿਆ ਸੀ, ਵਿਚਾਰੇ ਦੀ ਸੁਣਦੇ ਨੇ।
ਕੀ ਨੋਟ ਪਾਇਆ?
कृपया बच्चे को रोजाना स्कूल ड्रेस में भेजें।
ਲੈ, ਤੇ ਅੱਗੇ ਰੋਜ਼ਾਨਾ ਡਰੈਸ 'ਚ ਹੀ ਜਾਂਦਾ ਵਾ।
ਡਰੈਸ 'ਚ ਹੁੰਦਾ।
ਅੱਗੇ ਕਿਹੜਾ ਘਰ ਦੇ ਕੱਪੜੇ ਕਿੰਨੇ ਜਵਾਕਾਂ ਦੇ ਪਾਏ ਹੁੰਦੇ ਉੱਥੇ ਆਪਾਂ ਜੇ ਜਾਂਦੇ ਇਹਨੂੰ ਲੈਣਾ ਤਾਂ ਇਹ ਕਦੇ
ਕਦੇ।
ਐਤ ਤਾਂ ਤੂਰੀ ਪਤੇ ਆਏ ਸੀ ਮੈਂ।
ਭੁੱਲ ਭੁਲੇਖੇ।
ਹੋਊਗਾ। ਬਰਥਡੇ ਸੀ ਕੁੜੀ ਦਾ?
ਨਹੀਂ, ਉਹ ਤਾਂ ਉਹੀ ਪਾਤੇ ਆਂਦੀ।
ਤੇ ਨਹੀਂ ਤੇ ਫਿਰ ਜੇ ਬੱਚਾ ਵਿਦਆਊਟ ਡਰੈਸ ਵੀ ਇੱਕ ਦਿਨ ਆ ਗਿਆ, ਕੋਈ ਹੁਣ ਰਾਤ ਦੀ ਲਾਈਟ ਹੀ ਹੈਨੀ ਸੀ, ਨਹੀਂ ਯੂਨੀਫਾਰਮ ਸੁੱਕੀ ਫੇਰ ਪੁੱਤ।
ਹੈਂ, ਜਦੋਂ ਤੈਨੂੰ ਪਤਾ ਸੀ ਲੈਣ ਜਾਂਦੇ ਹੁੰਦੇ ਸੀ ਉੱਥੋਂ ਹਨਾ, ਤੇ ਕਿੰਨੇ ਬੱਚੇ ਨਿਕਲਦੇ ਆ।
ਕਿੰਨੇ ਬੱਚੇ ਹੁੰਦੇ।
ਲੋਕਾਂ ਨੇ ਤਾਂ ਪਾਈ ਨਹੀਂ ਹੁੰਦੇ, ਅਸੀਂ ਤਾਂ ਫਿਰ ਵੀ ਤੈਨੂੰ ਰੋਜ਼ ਡਰੈਸ 'ਚ ਭੇਜਦੇ ਆ। ਚੱਲ ਕੋਈ ਨਾ, ਨਗੋਈ ਕੱਢਣੀ ਹੁੰਦੀ ਆ ਪੁੱਤ, ਕਿਸੇ ਨਾ ਕਿਸੇ ਗੱਲ 'ਚ ਆਪਣੇ ਕੱਢ ਹੀ ਦਿੰਦੇ ਆ।
ਉਹ ਤੇ ਮੇਰੀ ਚਾਹ।
ਚਲੋ ਕੋਈ।
ਹੋਰ ਕੋਈ ਗੱਲਬਾਤ ਸੁਣਾ।
ਉਹਨਾਂ ਨੂੰ ਕਹੋ ਤੁਸੀਂ ਕੰਮ ਵੱਲ ਧਿਆਨ ਦਿਆ ਕਰੋ।
ਆਇਆ ਉੱਪਰ ਆ, ਤੇਰੇ ਬੂਟ ਬਾਟ ਲਾਈਏ।
ਤੇ ਉਹਨਾਂ ਨੂੰ ਕਹੋ ਕੰਮ ਕਰਾਇਆ ਕਰੋ ਤੁਸੀਂ, ਸਾਨੂੰ ਪੜ੍ਹਾਈ ਵੱਲ ਧਿਆਨ ਦਿਓ, ਸਾਡੀ ਵੱਲ।
ਆਹੋ।
ਉੱਪਰ ਆ ਮੇਰਾ ਪੁੱਤ।
ਹੈਂ?
ਟੈਸਟ ਹੋਇਆ ਸੀ ਕੁਲਵੀਰ ਅੱਜ? ਨਹੀਂ, ਟੈਸਟ ਤਾਂ ਨਹੀਂ ਕੋਈ ਵੀ ਹੋਇਆ ਨਾ। ਚਲ।
ਕੁਲਬੀਰ।
ਚਲ ਉੱਪਰ ਬਹਿ ਜਾ ਤੂੰ ਹੁਣ, ਸਾਰੇ ਕੱਪੜੇ ਨਾ ਉਤਾਰੀ ਜਾ।
ਇਹਨੂੰ ਪੁੱਤ।
ਦੀ ਮੰਮੀ, ਪੈਂਟ ਚੋਖਾ ਲੱਗਦਾ।
ਜੀਨ ਦੀ ਪੈਂਟ ਚੋਖਾ ਲੱਗ, ਕੋਈ ਨਾ, 2 ਮਿੰਟ ਰੁਕ ਕੇ ਤਾਰ, 2 ਮਿੰਟ ਰੁਕ।
ਸ਼ੂ ਲਾ ਦੇ ਇਹਦੇ।
ਸ਼ੂ ਤਾਰ, ਪਹਿਲਾਂ ਸ਼ੂ ਤਾਰ।
ਮੈਂ ਘਰ ਵਾਲੇ ਕਿੱਥੇ ਮੇਰੇ ਉੱਪਰ?
ਉਹ ਆਹ ਘਰ ਵਾਲੀ ਪਾਉਂਗੀ, ਘਰ ਵਾਲੀ ਕਿੱਥੇ ਆ? ਅੱਗੇ ਬਾਹਰ ਵਾਲੇ ਪਾਉਣੇ ਆਪਾਂ, ਅੱਗੇ ਬਾਹਰ ਵਾਲੇ ਪਾਉਣੇ ਆ, ਇਹ ਘਰ ਵਾਲੇ ਪਾਉਣੇ ਆ। ਬਸ ਪਾਣੀ ਪੀਣਾ, ਕੀ ਖਾਣਾ ਪੀਣਾ?
ਪੈਂਟ ਲਾ ਦੋ।
ਲਾ ਦਿੰਦੀ ਆ, ਮੇਰੀ ਗੱਲ ਸੁਣ, ਪਾਣੀ ਪੀਣਾ ਕਿ ਰੋਟੀ ਖਾਣੀ? ਪਹਿਲਾਂ ਦੱਸ, ਫੇਰ ਲਾਉਣੀ ਆ ਮੈਂ। ਪਹਿਲਾਂ ਦੱਸ ਕੀ ਖਾਣਾ ਪੀਣਾ?
ਦੱਸ ਕੀ ਲੈਣਾ?
ਖਾਣਾ ਕੀ ਹੈ?
ਪਹਿਲਾਂ ਮੈਂ ਤੀਰ ਲਾਉਣਾ।
ਲੈ ਤੀਰ, ਇਹਨੂੰ ਭਾਰੀ ਤਾਂ ਤੀਰ ਕਮਾਨ ਦੀ ਬੜੀ, ਸਕੂਲੇ ਵੀ ਤੀਰ ਕਮਾਨ ਬਾਰੇ ਸੋਚਦਾ ਰਹਿੰਦਾ ਹੈ। 50 ਰੁਪਈਆ ਦਾ ਤੀਰ ਕਮਾਨ ਵੇਲੇ ਲੱਖਾਂ ਦੀਆਂ ਫਿਰ ਹਜ਼ਾਰਾਂ ਦੀਆਂ ਖੇਡਣਾ ਖੇਡਦਾ ਨਹੀਂ। ਤੇ 50 ਰੁਪਏ।
ਚੱਲ ਖੇਡ ਲੈ ਕੁਝ, ਖਾ ਪੀ ਲਿਆ ਕਰ ਪੁੱਤ ਕੁਝ ਪਹਿਲਾਂ।
ਪਹਿਲਾਂ ਖਾ ਪੀ ਲੈ, ਫਿਰ ਖੇਡ ਲਈ।
ਮੇਰਾ ਫੇਵਰੇਟ ਆ।
ਕੋਈ ਨਾ, ਫੇਵਰੇਟ ਇੱਥੇ ਬਹਿ ਜਾ, ਪਹਿਲਾਂ ਪਾਪਾ ਕੋਲ ਬਹਿ ਜਾ।
ਜੀਨ ਦੀ ਪੈਂਟ ਲਾਉਂਗਾ।
ਲਾ ਦੇਣੀ, ਲਾ ਦੇਣੀ, ਜੀਨ ਦੀ ਪੈਂਟ ਲਾ ਦੇਣੀ।
ਥੱਲੇ ਕੀ ਪਾਇਆ ਵਾ?
ਥੱਲੋਂ ਦੀ ਪਜਾਮੀ। ਥੱਲੇ।
ਏ, ਓ ਚੱਤ ਬਈ।
ਕੁਲਵੀਰ ਨੂੰ
ਮਹਿਕ ਦੇ ਸੇਮ ਸੇਮ।
ਸੇਮ ਨਹੀਂ ਹੋਊਗੀ।
ਮਹਿਕ ਦੇ ਸੇਮ ਸੇਮ ਹੋ ਜਾਊਗੀ।
ਕੁਲਵੀਰ ਨੂੰ ਬੜਾ ਔਖਾ ਲੱਗਦਾ ਸੇਮ ਸੇਮ ਜੀਨ ਦੀ ਪੈਂਟ 'ਚ। ਕੁਲਵੀਰ ਤਾਂ ਕਹਿੰਦਾ ਮੈਂ ਪਾਵੇ ਨਾ ਮੰਮੀ ਮੇਰੇ।
ਕੁਲਵੀਰ, ਜੀਨ ਦੀ ਪੈਂਟ ਘੈਂਟ ਲੱਗਦੀ ਤੈਨੂੰ?
ਬਹੁਤ ਪਈਆਂ ਜੀਨ ਦੀਆਂ ਪੈਂਟਾਂ, ਤਾਂ ਹੀ ਪਾਉਂਦਾ ਹੀ ਨਹੀਂ ਇਹ।
ਤੂੰ ਹੀ ਲੈ ਕੇ ਆਈ ਆ।
ਮੈਂ ਹੀ ਲੈ ਕੇ ਆਈ ਆ। ਤੇ ਕਹਿ ਤੂੰ ਵੀ ਨਾਲ ਹੀ ਜਾਂਦਾ ਹੁੰਦਾ ਜਾਂ ਲੈਂਦਾ ਹੁੰਦਾ ਸੀ ਉਦੋਂ ਨਾਲ ਲਿਆ ਕਰ।
ਉਹ ਵੀ ਜਾਂਦਾ ਸੀ, ਇਹਨੂੰ ਤੇ ਉਹਨੇ ਡਾਂਟਦੀ।
ਇਹਨੂੰ ਕਿਉਂ ਨਹੀਂ ਡਾਂਟਦੀ? ਹਾਂ ਮਾੜੇ, ਤੈਨੂੰ ਡਾਂਟ ਹੁਣ।
ਮੈਨੂੰ ਡਾਂਟ ਲੋ।
ਤੈਨੂੰ ਡਾਂਟ ਗਿਆ ਸੀ ਹੁਣ। ਨਹੀਂ, ਸਹੀ ਆ, ਸਹੀ ਆ, ਕੀ ਸਹੀ ਆ, ਕੀ ਸਹੀ?
ਬਸ।
ਉਹ ਘਰ ਵਾਲੇ ਬੂਟ ਪਏ, ਚੱਕ ਕੇ ਪਾ।
ਘਰ ਵਾਲਾ ਬੂਟ ਚੋਖਾ ਲੱਗਦਾ।
ਔਖਾ ਕਿਉਂ ਲੱਗਦਾ? ਬਾਹਰਲੇ ਬੂਟਾਂ 'ਚ ਔਖਾ ਲੱਗਦਾ ਮੁੰਡੇ ਨੂੰ, ਘਰ ਵਾਲੇ ਬੂਟਾਂ 'ਚ ਸੌਖਾ ਲੱਗਦਾ ਵਾ। ਵੇ ਪੁੱਠੇ ਪਾ ਲਏ, ਦੂਜੇ ਪੈਰ 'ਚ ਦੂਜਾ ਪੈਣਾ, ਦੂਜੇ ਪੈਰ 'ਚ ਦੂਜਾ ਪੈਣਾ।
ਕੋਈ ਨਾ, ਮੇਰੀ ਮਰਜ਼ੀ।
ਮੇਰੀ ਮਰਜ਼ੀ, ਤੇਰੀ ਮਰਜ਼ੀ ਤਾਂ ਰਹਿੰਦੀ ਰਹਿੰਦੀ ਹੈ।
ਮੇਰਾ ਤੀਰ ਕਮਾਨ ਤੇ ਹੱਥ।
ਜੱਟ ਹੈ ਹੀ ਪੁੱਠਾ ਹੈ। ਤੀਰ ਕਮਾਨ ਗਵਾਚ ਗਿਆ, ਪੀਰੂ ਦਾ ਕੀਰਤਮਾਨ, ਤੇ ਇੱਧਰ ਦਿਆ ਤੀਰ ਕਮਾਨ। ਓ ਚੱਤ ਬਈ, ਤੀਰ ਕਮਾਨ ਦੇ ਨਾਲੇ।
ਤੇ ਵੱਜੀ ਮਲਾਰੀ।
ਇਹਨੂੰ ਬਸ ਮਿਲਿਆ ਤਾਂ ਤੂੰ ਸਕੂਲੇ ਵੀ ਬੈਠਾ ਤੀਰ ਕਮਾਨ ਨੂੰ ਯਾਦ ਕਰੀ ਜਾਂਦਾ ਰਹਿਣਾ।
ਸਕੂਲੇ ਮੈਂ ਆਉਂਦੇ ਨੇ ਤੇ ਤੈਨੂੰ ਯਾਦ ਕਰਦਾ।
ਠੀਕ ਆ।
ਮੰਮਾ।
ਕੀ ਲੈਣਾ ਪਹਿਲਾਂ ਮੰਮੀ ਆਂਦੀ?
ਮੰਮਾ, ਇਹ ਚੀਜ਼ ਪਤਾਵਾ। ਹਾਂ, ਇਹ ਸ਼ੇਕ ਬਣਾ ਲੈ। ਤਵਾ ਜ਼ੀਰੋ ਤਾਂ ਉਹ ਟਵਾਈ ਵਾਲੀ ਕਾਪੀ ਤੇ ਨਾ, ਉਹ ਤੇਰਾ ਨਾਮ ਲਿਖਿਆ ਸੀ ਨਾ, ਅਮਨੇ।
ਹਾਂ। ਹਾਂ।
ਜਦੋਂ ਅਮਨੇ ਬੋਲਦੇ ਸੀ।
ਅਮਨ।
ਹਾਂ।
ਹਾਂ।
ਉਦੋਂ ਮੈਂ ਰੋਂਦਾ ਸੀ, ਤੇਰੀ ਯਾਦ ਆਉਂਦੀ ਸੀ।
ਲੈ, ਲੈ, ਲੈ। ਉਹ 3 ਮੀਨਿੰਗ ਦੇ ਵਰਡ ਦੀ ਮੀਨਿੰਗ ਬੁੱਕ ਸੀ ਉਹ।
ਅੱਛਾ। ਮੰਮੀ ਦੇ ਨਾਂ ਤੋਂ ਹੀ ਯਾਦ ਆਈ ਹੈ। ਠੀਕ ਆ। ਪਾਪੇ ਦੀ ਯਾਦ ਨਹੀਂ ਆਈ ਕਦੇ?
ਪਾਪੇ ਦਾ ਉੱਥੇ ਨਾਮ ਹੀ ਨਹੀਂ ਲਿਖਿਆ।
ਠੀਕ ਆ, ਹੁਣ ਨਾਮ ਦੀ ਯਾਦ
ਪਾਪੇ ਦੇ ਨਾਮ ਹੁੰਦਾ ਤੇ ਦੋਨਾਂ ਦਾ ਨਾਮ ਹੁੰਦਾ ਤੇ।
ਫਿਰ ਦੋਵਾਂ ਦੀ ਯਾਦ ਆਈ ਨਹੀਂ ਸੀ। ਠੀਕ ਆ।
ਪਾਪਾ ਜੀ।
ਹਾਂ।
ਮੇਰੀ ਸ਼ਰਟ ਦੇਖਿਓ ਤੋਰੀ।
ਕੀ?
ਦੇਖਿਓ।
ਕੋਈ ਨਹੀਂ।
ਦੇਖਿਓ ਮੇਰੀ ਸ਼ਰਟ ਕਿੰਨੀ ਛੋਟੀ ਹੋ ਗਈ।
ਹਾਂ, ਹਾਂ, ਠੀਕ ਹੋ ਗਈ ਹੈ, ਠੀਕ ਹੋ ਗਈ।
ਤਾਂ ਠੀਕ ਹੀ ਨਹੀਂ।
ਠੀਕ।
ਠੀਕ ਹੋ ਗਈ।
ਠੀਕ।
ਪਾਪਾ ਜੀ, ਅੱਜ ਤਾਂ ਸਾਰੀ ਸਾਰੀ ਛੁੱਟੀ ਹੋ ਗਈ, ਉਦੋਂ ਡਰ ਤਾਂ ਨਹੀਂ ਹੋਊਗਾ?
ਨਹੀਂ ਹੁੰਦਾ। ਲਿਆ ਚੱਲ ਆਪਾਂ ਦੋਵੇਂ ਖੇਡਦੇ ਆਂ, ਲਿਆ ਤੀਰ ਕਮਾਨ ਦੇ ਨਾਲ।
ਪਹਿਲਾਂ ਮੇਰੀ
ਕੁਲਵੀਰ ਨੂੰ ਪਤਾ ਵਹਿਮ ਕੀ ਆ ਕਿ ਓਰੀਓ ਸ਼ੇਕ ਦੇ ਵਿੱਚ ਪਾਣੀ ਪੈਂਦਾ, ਬਿਸਕੁਟ ਪੈਂਦੇ।
ਹਾਂ।
ਬਸ, ਤੇ ਖੰਡ ਪੈਂਦੀ। ਕੁਲਵੀਰ ਇਹ ਜਾਣਦਾ।
ਚੱਲ ਵੀ ਤੇਰਾ ਵਹਿਮ ਕਿਸੇ ਦਿਨ ਮੈਂ ਖਾ ਜਾਣਾ।
ਆ ਲੈ ਕੁਲਵੀਰ।
ਨਹੀਂ, ਇਹ ਪਹਿਲਾਂ ਓਰੀਓ ਪਾਉਣਾ, ਫਿਰ ਦੁੱਧ ਪਾਉਣਾ,
ਹਾਂ। ਹੁਣ ਦੁੱਧ ਦਾ ਨਾਂ ਲਿਆ ਇਹਨੇ, ਅੱਜ ਦੁੱਧ ਦਾ ਨਾਂ ਲਿਆ ਇਹਨੇ।
ਫੇਰ ਉਦੋਂ ਬਾਅਦ ਚ?
ਉਦੋਂ ਬਾਅਦ ਚ ਖੰਡ ਪਾਉਣੀ ਆ, ਫਿਰ ਐਨ ਮਿਕਸ ਕਰਨਾ, ਫਿਰ ਮੈਂ
ਪਾਣੀ ਨਹੀਂ ਪੈਂਦਾ? ਉਹ ਤੇਰੀ ਦੀ, ਵੀਰ ਨੂੰ ਤਾਂ ਸਾਰਾ ਪਤਾ ਵਾ।
ਗੱਲਾਂ ਦਾ। ਲੈ ਫੜ, ਪੀ ਜਾ ਹੁਣ, ਪੀ ਜਾ।
ਪਰ ਵੀਰੂ ਨੂੰ ਘੈਂਟ ਬੜਾ ਲੱਗਦਾ ਓਰੀਓ ਸ਼ੇਕ।
ਸ਼ੇਕ ਦਾ।
ਵੀਰੂ ਤਾਂ ਬੜਾ ਸ਼ੌਂਕੀ ਆ ਓਰੀਓ ਸ਼ੇਕ ਦਾ।
ਕੁਲਵੀਰ ਤਾਂ ਬਹੁਤ ਸਵਾਦਾਂ ਨਾਲ ਪੀਂਦਾ।
ਉਹ ਵੇ ਹੁਣ ਪੀ ਜਾਂਦਾ ਵਾ।
ਮੈਂ ਛੱਡ ਗਈ।
ਐਦੂੰ ਬਾਅਦ ਹੁਣ ਇਹਨੇ ਖੇਡਣਾ।
ਪੀ ਕੇ ਨਾ ਬਾਅਦ ਚ ਖੇਡ ਲਈਂ, ਮੈਂ ਤਾਂ ਫਿਰ ਰੋਟੀ ਬਣਾਉਂਗੀ।
ਵੀਰੂ ਨੇ। ਸੇ ਸਟਰੋਂਗ ਬੁਆਏ ਆ ਬਈ ਇਹ। ਸਕੂਲੇ ਜਾਂਦਾ ਵਾ ਤੇ ਉਹ ਬਸ ਟੇਢਾ ਨਾ ਕਰ ਪੁੱਤ ਗਲਾਸ। ਸਕੂਲੇ ਜਾਂਦਾ ਵਾ ਤੇ ਆ ਕੇ ਓਰੀਓ ਸ਼ੇਕ ਪੀਂਦਾ ਵਾ।
ਪੀ ਲੈ, ਪੀ ਲੈ।
ਤੇ ਜੇ ਤੁਸੀਂ ਵੀ ਸਾਰੇ ਬੱਚਿਓ ਸਕੂਲੇ ਜਾਇਆ ਕਰੋ, ਜੇ ਘਰੇ ਆ ਕੇ ਓਰੀਓ ਸ਼ੇਕ ਪੀਆ ਕਰੋ।
ਹਾਂ। ਕੁਲਵੀਰ, ਸਾਰਾ ਖਤਮ ਕਰ ਪੁੱਤ, ਮੱਖੀ ਡਿੱਗ ਜਾਂਦੀ ਆ ਵਿੱਚ। ਹਾਂ। ਉਹ ਡੋਲੇ, ਹਾਂ ਸਾਨੂੰ।
ਉਹ ਤੇਰੀ ਦੀ, ਡੌਲਾ ਹੀ ਬੜਾ ਘੈਂਟ ਆ ਪੀਰੂ ਦਾ।
ਨਜ਼ਰ ਲੱਗਦੀ। ਲੈ ਫੜ ਪੁੱਤ, ਜਲਦੀ ਕਰ, ਖਤਮ ਕਰ। ਚਲੋ ਪੀ ਲੈ।
ਪੀਰੂ, ਡੌਲਾ ਤੇ ਤੇਰੇ ਜਮਾਂ ਮੇਰੀ ਉਂਗਲ ਵਰਗਾ।
ਉਹ ਦਹੀਂ ਵੀ ਖਾ ਕੇ ਆਇਆ ਕਰ ਸਕੂਲੋਂ, ਤੂੰ ਦਹੀਂ ਖਾ ਕੇ ਨਹੀਂ ਆਉਂਦਾ।
ਹੈਂ?
ਦਹੀਂ ਨਹੀਂ ਖਾ ਕੇ ਆਇਆ। ਨਾ ਇਹਨੇ ਐਪਲ ਖਾਧੇ ਆ।
ਹੈਂ ਵੀਰੂ?
ਫਰੂਟ ਕਾਹਤੋਂ ਨਹੀਂ ਖਾਂਦਾ ਹੁੰਦਾ? ਸਾਰਾ ਫਿਨਿਸ਼ ਕਾਹਤੋਂ ਨਹੀਂ ਕਰਦਾ?
ਖਾਣਾ।
ਹੈਂ?
ਮੈਨੂੰ ਪਤਾ ਹੀ ਨਹੀਂ ਲੱਗਿਆ ਕੌਣ ਚਮਚਾ ਦਿੱਤਾ।
ਚਮਚਾ ਕਦੋਂ ਦਿੱਤਾ? ਚਮਚਾ ਤਾਂ
ਤੈਨੂੰ ਨਾ ਖੁਰਾਕਾਂ ਬਾਹਲੀਆਂ ਮਿਲਦੀਆਂ ਕਰਕੇ ਤਾਂ ਤੂੰ ਉਹਦੀ ਚੀਜ਼ ਖਾਂਦਾ ਨਹੀਂਗਾ ਪੁੱਤ, ਖਾ ਕੇ ਆਇਆ ਕਰ।
ਮੈਂ ਵੀ ਤਾਂ ਗੱਲ ਹੈ। ਖਾਣਾ?
ਤੂੰ ਖਾ ਲਾ।
ਖਾ ਲੈ, ਮੈਂ ਖਾ ਲਿਆ।
ਤੂੰ ਖਾ ਲਾ।
ਜਦੋਂ ਨਹੀਂ, ਜਦੋਂ ਮੈਂ ਰੋਟੀ ਖਾਣਾ ਨਾ, ਉਦੋਂ ਮੈਨੂੰ ਉਹ ਹੁੰਦਾ, ਮੈਂ ਤਾਂ ਇੰਨਾ ਚੀਜ਼ਾਂ ਖਾ ਲਈ।
ਇੱਥੇ ਕਾਹਤੋਂ ਰੱਖਤਾ? ਹੁਣ ਖਾ ਪੀਂਦਾ ਨਹੀਂ।
ਪੀ ਪੀ ਇਹਨੂੰ ਹੁਣ।
ਮੈਂ ਤੇ ਤੂੰ ਪਿਲਾ, ਤੂੰ ਧਰਦਾ ਬੌਸ।
ਮੈਂ ਪਿਆ ਦਿੰਦਾ।
ਨਹੀਂ, ਤੂੰ ਨੌਕਰ ਕਰਦਾ।
ਬੌਸ ਪਿਆ। ਫਿਰ ਕਹਿੰਦਾ ਨੌਕਰ ਹੈ, ਤੇ ਇੱਕ ਚੇਤਾ ਭੁੱਲ ਜਾਂਦਾ ਵੀ ਬੌਸ ਦੀ ਕੈਟਾਗਰੀ ਕਿਹੜੀ ਤੇ ਨੌਕਰ।
ਤੇ ਬੌਸ ਕੌਣ ਆ ਫਿਰ?
ਬੌਸ ਕੌਣ ਕਰਦਾ? ਵਾਹ।
ਮੰਮੀ ਕੀ ਹੈ ਫਿਰ?
ਆ ਬੌਸ ਹੀ ਕਰਦੀ।
ਤੇ ਮੰਮੀ ਕੀ ਹੈ ਫਿਰ?
ਮੰਮੀ ਨੌਕਰਾਣੀ।
ਨੌਕਰਾਣੀ? ਠੀਕ।
ਕੀ ਬੌਸ ਆ ਸਾਡਾ, ਅਸੀਂ ਸਾਰੇ ਤੇਰੇ ਨੌਕਰ ਆ।
ਮੈਂ ਤਾਂ ਸੋਚੀ ਜਾਂਦਾ ਸੀ ਨਾ ਪਤਾ ਨਹੀਂ ਕੀ ਲੈ ਆਊਗਾ ਇਹ। ਹੈਂ, ਤੂੰ ਦੱਸਿਆ ਨਹੀਂ ਕਰਤਾ।
ਆਹੋ, ਅਸੀਂ ਦੋਵੇਂ ਨੌਕਰ ਆ ਤੇ ਤੂੰ ਬੌਸ ਆ, ਪਿਆ ਦੇ ਹੁਣ ਇਹਨੂੰ।
ਠੀਕ ਆ।
ਤੇ ਮੈਂ ਰੱਖਿਆ ਮਾਂ।
ਮੈਂ ਤੀਰ ਚਲਾਊਂਗਾ, ਤੂੰ ਮੈਨੂੰ ਪਿਲਾਈਂ।
ਆ ਲੈ, ਫਿਨਿਸ਼ ਕਰ ਦੇ।
ਓਏ ਜਾਨੀ, ਤੀਰ ਚਲਾ ਲੈ ਵੇ ਤੇ।
ਚੱਲ ਚੱਲ ਪੁੱਤ, ਪੀ ਲੈ, ਫਿਰ ਪਾਪਾ ਬੋਲੂਗਾ ਤੈਨੂੰ।
ਪਲੀਜ਼, ਇੱਕ ਵਾਰੀ
ਫਿਰ ਮਾਰ, ਜਿਹੜਾ ਬੌਸ ਹੋਵੇ ਤੇ ਥੋੜੀ ਜਿਹੀ ਕੁੱਟ ਵੀ ਪੈ ਜਾਂਦੀ।
ਤਿੰਨ ਚਾਰ ਵਾਰ ਸਕੂਟਰੀ ਆ ਗਈ।
ਤੇਰੀ ਮਾਂ ਮਾਰ ਦੂੰ ਛੱਟ।
ਚੱਲ ਕੋਈ ਨਾ।
ਤੇਰੇ ਮਾਂ ਮਾਰ ਦੂੰ ਛੱਟ। ਚੱਲ ਦੇ।